ਫਿਰੋਜ਼ਪੁਰ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਿਹੜਾ ਵਧਦਾ ਜਾ ਰਿਹਾ ਹੈ, ਪਰ ਅੱਜ ਦੀ ਜਿਹੜੀ ਘਟਨਾ ਜਿਹੜੀ ਉਹ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਇਹ ਜਿਹੜੀ ਕਿ ਚੋਰੀ ਉਸ ਜਗ੍ਹਾ ਤੇ ਹੋਈ ਹੈ ਜਿੱਥੇ ਇੱਕ ਪਾਸੇ ਨਾਲ ਫਿਰੋਜ਼ਪੁਰ ਦੀ ਕੇਂਦਰੀ ਜੇਲ੍ਹ ਹੈ ਤੇ ਦੂਸਰੇ ਪਾਸੇ ਜਿਹੜਾ ਸਰਕਾਰੀ ਹਾਈ ਸਕੂਲ ਹੈਗਾ, ਉਹਦੇ ਦਰਮਿਆਨ ਜਿਹੜੀ ਸੜਕ ਹੈ ਉਸ ਸੜਕ ਦੇ ਉੱਪਰ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦੀਆਂ ਉਹ ਹੋਣਹਾਰ ਔਰਤਾਂ ਤਾਂ ਬੱਚੀਆਂ ਜਿਹੜੀਆਂ ਜਾਂ ਲੜਕੀਆਂ ਦੀਆਂ ਜਿਨ੍ਹਾਂ ਦੀਆਂ ਇੱਥੇ ਜਿਨ੍ਹਾਂ ਨੇ ਕੋਈ ਮਕਾਮ ਹਾਸਲ ਕੀਤੇ ਸੀ ਮਿਹਨਤਾਂ ਕਰਕੇ, ਉਹਨਾਂ ਦੇ ਬੋਰਡ ਲਗਾਏ ਗਏ ਸੀਗੇ। ਤੇ ਇਹ ਜਿਹੜਾ ਇੱਕ ਰੋਡ ਜਿਹੜਾ ਹੈ ਕਿ ਸਪੈਸ਼ਲ ਤੌਰ ਤੇ ਜਿਹੜਾ ਬਣਾਇਆ ਗਿਆ ਸੀ, ਜਿਸ ਦਾ ਨਾਮ ਹੀ ਰੱਖਿਆ ਗਿਆ ਸੀ ਨਾਰੀ ਸ਼ਕਤੀ ਮਾਰਗ ਜਿਹੜਾ ਰੱਖਿਆ ਗਿਆ ਸੀਗਾ, ਉਸ ਦੇ ਉੱਪਰ ਬੋਰਡ ਲਗਾਇਆ ਸੀ। ਤੁਹਾਨੂੰ ਤਸਵੀਰ ਦਿਖਾਉਣੇ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੇਖੋ, ਸਾਹਮਣੇ ਇੱਕ ਲੜਕੀ ਦੀ ਇੱਕ ਦੀ ਵੀ ਤਸਵੀਰ ਲੱਗੀ ਹੋਈ, ਕਰਮ ਜੀ ਦੀਪ ਕੌਰ ਜਿਹੜੀ ਹੈਗੀ ਉਹ ਜਿਹੜੀ ਹੈਗੀ ਗੇਮਸ ਦੇ ਵਿੱਚ ਗੱਤਕਾ ਖੇਡਦੀ ਗੋਲਡ ਮੈਡਲ ਹੈਗੀ, ਇਹਦਾ ਬੋਰਡ ਲੱਗਾ। ਇਸੇ ਤਰ੍ਹਾਂ ਜਿਹੜੇ ਹੋਰ ਵੀ ਬੋਰਡ ਲੱਗੇ ਸੀ। ਪਿੱਛੇ ਤੁਸੀਂ ਦੇਖ ਸਕਦੇ ਤਸਵੀਰਾਂ ਦੇ ਵਿੱਚ ਕੇਂਦਰੀ ਜੇਲ੍ਹ ਦੀਆਂ ਤਸਵੀਰਾਂ ਨੇ। ਇਹ ਜਿਹੜੀ ਦੀਵਾਰ ਜਿਹੜੀ ਹੈ ਪਿੱਛੇ ਦੇਖ ਰਹੇ ਕੇਂਦਰੀ ਜੇਲ੍ਹ ਹੈ। ਇਸ ਦੇ ਨਾਲ ਨਾਲ ਕੇਂਦਰੀ ਜੇਲ੍ਹ ਦੀ ਦੀਵਾਰ ਦੇ ਨਾਲ ਦੂਸਰਾ ਦੇਖੋ ਇਹ ਬੋਰਡ ਇੱਕ ਹੋਰ ਲੱਗਾ ਹੋਇਆ ਹੈ, ਇੱਕ ਹੋਰ ਪ੍ਰੀਸ਼ਾ ਤਿਵਾਰੀ ਜਿਹੜੀ ਹੈਗੀ ਰਾਜ ਪੱਧਰੀ ਜਿਹੜੀ ਉਹਦੇ ਵੱਲੋਂ ਵੀ ਸਕੇਟਿੰਗ ਜਿਹੜਾ ਵਿੱਚ ਗੋਲਡ ਮੈਡਲ ਹੈਗਾ। ਇਹ ਜਿਹੜਾ ਬੋਰਡ ਚੋਰਾਂ ਦੇ ਵੱਲੋਂ ਇਹਨੂੰ ਵੀ ਪੱਟਣ ਦੀ ਕੋਸ਼ਿਸ਼ ਕੀਤੀ ਗਈ। ਇਹ ਜਿਸ ਸਮੇਂ ਅਸੀਂ ਹੁਣ ਖੜੇ ਹਾਂ, ਇਸ ਸਮੇਂ ਜਿਹੜੇ ਚੋਰ ਦਿਨ ਦਿਹਾੜੇ ਇਹਨੂੰ ਪੱਟਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਲੇਕਿਨ ਮੀਡੀਆ ਨੂੰ ਦੇਖ ਕੇ ਉਹ ਇੱਥੋਂ ਰਫੂ ਚੱਕਰ ਹੋ ਗਏ ਨੇ। ਤੁਸੀਂ ਦੇਖ ਸਕਦੇ ਤਸਵੀਰਾਂ ਦੇ ਵਿੱਚ ਟੋਟਲ ਜਿਹੜੇ ਨੇ ਕਰੀਬ ਚਾਲੀ ਤੋਂ ਪਲੱਸ ਜਿਹੜੇ ਇਹ ਬੋਰਡ ਜਿਹੜੇ ਲਗਾਏ ਗਏ ਸੀ ਲੜਕੀਆਂ ਦੇ, ਪਰ ਜਿਹੜੇ ਇਸ ਸਮੇਂ ਮੌਜੂਦ ਜਿਹੜੇ ਅਠਾਰਾਂ ਜਿਹੜੇ ਬੋਰਡ ਇੱਥੇ ਰਹਿ ਗਏ ਨੇ, ਬਾਕੀ ਸਾਰੇ ਸਾਰੇ ਚਾ ਦੇਖ ਸਕਦੇ ਪੁਲਿਸ ਵੀ ਗੱਡੀਆਂ ਵੀ ਇੱਥੋਂ ਲਗਾਤਾਰ ਲੰਘਦੀਆਂ ਨੇ, ਫਿਰ ਵੀ ਦਿਨ ਦਿਹਾੜੇ ਜਿਹੜਾ ਇਹ ਚੋਰੀਆਂ ਜਿਹੜੀਆਂ ਹੋ ਰਹੀਆਂ ਨੇ। ਸਾਡੇ ਨਾਲ ਇੱਥੇ ਮ- ਲੋਕ ਵੀ ਮੌਜੂਦ ਹੈਗੇ, ਉਹਨਾਂ ਨਾਲ ਗੱਲਬਾਤ ਕਰਾਂ। ਕੀ ਨਾਮ ਕੀ ਵੀਰ?
ਮਨਜੀਤ ਸਿੰਘ ਜੀ।
ਅੱਛਾ ਮਨਜੀਤ ਸਿੰਘ ਜੀ, ਕਿਵੇਂ ਦੇਖਦੇ ਜੇ ਆ ਜਿਹੜੀ ਇਹ ਘਟਨਾ ਜਿਹੜੀ ਕਿ ਚੋਰੀ ਦੀ ਹੋਈ ਜਿਹੜੀ ਹੋਈ ਹੈ, ਇਸ ਚੀਜ਼ ਨੂੰ ਕਿਵੇਂ ਦੇਖਦੇ ਜੀ?
ਦੇਖੋ ਜੀ, ਇਹ ਤਾਂ ਬਹੁਤ ਮਾੜੀ ਗੱਲ ਆ। ਮੈਂ ਪਹਿਲਾਂ ਵੀ ਕਿਹਾ ਸੀ ਕਿ ਜਦੋਂ ਇਹ ਰੋਡ ਬਣੀ ਸੀ ਨਾ ਸਰ, ਪਹਿਲਾਂ ਰੋਡ ਨਹੀਂ ਸੀਗੀ। ਜਦੋਂ ਇਹ ਪ੍ਰਸ਼ਾਸਨ ਨੇ ਰੋਡ ਕੱਢੀ ਸੀਗੀ ਤੇ ਉਦੋਂ ਸ਼ਹਿਰ ਵਾਸੀਆਂ ਨੇ ਬਹੁਤ ਜਾਣੀ ਕਿ ਧੰਨਵਾਦ ਕੀਤਾ ਸੀ ਪ੍ਰਸ਼ਾਸਨ ਦਾ ਕਿ ਅੱਛਾ ਕੰਮ ਕੀਤਾ। ਔਰ ਉਸ ਤੋਂ ਵੀ ਅੱਛਾ ਕੰਮ ਇਹਨਾਂ ਨੇ ਇਹ ਕੀਤਾ ਸੀ ਕਿ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੇ, ਬੱਚੀਆਂ ਨੇ ਸਾਡੀਆਂ, ਜਿਨ੍ਹਾਂ ਨੇ ਆਪਣੇ ਮਾਂ-ਬਾਪ ਦਾ ਨਾਂ ਆਪੋ ਆਪਣੀ ਫੀਲਡ ਦੇ ਵਿੱਚ ਜ਼ਿਲ੍ਹੇ ਦਾ ਨਾਂ, ਪੰਜਾਬ ਦਾ ਨਾਂ ਰੋਸ਼ਨ ਕੀਤਾ, ਉਹਨਾਂ ਦੀਆਂ ਉਹਨਾਂ ਤੱਕ ਪਹੁੰਚ ਕਰਕੇ ਉਹਨਾਂ ਦੀਆਂ ਫਲੈਕਸੀਆਂ ਬਣਾ ਕੇ ਇਹਨਾਂ ਨੇ ਲਾਈਆਂ ਸੀ ਤਾਂ ਕਿ ਸਮਾਜ ਦੀਆਂ ਜਿਹੜੀਆਂ ਦੂਜੀਆਂ ਸਾਡੀਆਂ ਛੋਟੀਆਂ ਬੱਚੀਆਂ ਨੇ ਉਹਨਾਂ ਵਾਸਤੇ ਉਹ ਪ੍ਰੇਰਨਾਦਾਇਕ ਹੋਣ, ਉਹਨਾਂ ਤੋਂ ਸਿੱਖਣ ਕੁਛ। ਤੇ ਬਹੁਤ ਵਧੀਆ ਸੀ, ਸ਼ਹਿਰ ਵਾਸੀ ਬਹੁਤ ਖੁਸ਼ ਸੀ ਇਸ ਗੱਲ ਤੋਂ, ਪ੍ਰਸ਼ਾਸਨ ਦੇ ਤੋਂ।
ਅੱਛਾ, ਅਸੀਂ ਆਪਾਂ ਗੱਲ ਕਰਦੇ ਹਾਂ ਕਿ ਟੋਟਲ ਜਿਹੜੇ ਹੈਗੇ ਕਿੰਨੇ ਕੁ ਬੋਰਡ ਜਿਹੜੇ ਲੱਗੇ ਹੋਏ ਸੀ ਤੇ ਕਿੰਨੇ ਕੁ ਚੋਰੀ ਜਿਹੜੇ ਹੋ ਗਏ?
ਵੈਸੇ ਪੱਕਾ ਤਾਂ ਨਹੀਂ, ਅੰਦਾਜ਼ਾ ਹੈ ਕਿ ਕਮ ਸੇ ਕਮ ਚਾਲੀ ਕੁ ਤੋਂ ਤਾਂ ਉੱਤੇ ਤਾਂ ਹੋ ਸਕਦੇ, ਥੱਲੇ ਨਹੀਂ ਹੋਣਗੇ ਜੀ, ਠੀਕ ਹੈ ਨਾ। ਬਾਕੀ ਪੱਕੀ ਫਿਗਰ ਨਹੀਂ, ਵੈਸੇ ਅੰਦਾਜ਼ਾ ਕਿਉਂਕਿ ਉੱਥੋਂ ਲੰਘੀ ਦਾ ਵੇਖੀ ਦਾ ਤਕਰੀਬਨ ਚਾਲੀ ਤੋਂ ਉੱਤੇ ਹੋ ਸਕਦੇ, ਘੱਟ ਨਹੀਂ ਹੋਣਗੇ। ਤੇ ਬਾਕੀ ਇਹ ਜੀ, ਜੇ ਦੇਖੋ ਅਸੀਂ ਉਹਨਾਂ ਬੱਚੀਆਂ ਦੇ ਬੋਰਡ ਲਾਏ ਨੇ ਜਿਨ੍ਹਾਂ ਨੇ ਸਮਾਜ ਨੂੰ, ਜਿਨ੍ਹਾਂ ਨੂੰ ਕੁਛ ਦੇਣ, ਜਿਨ੍ਹਾਂ ਨੇ ਸਮਾਜ ਨੂੰ ਕੁਛ ਦਿੱਤਾ।
ਤਾਂ ਜੇ ਅਸੀਂ ਇੱਕ ਪਾਸੇ ਸਾਡੀਆਂ ਸਰਕਾਰਾਂ ਜਾਂ ਸਾਡਾ ਪ੍ਰਸ਼ਾਸਨ ਇੱਕ ਢਾਂਚਾ ਇਹ ਕਹਿੰਦਾ, ਥਾਂ ਥਾਂ ਤੇ ਆ ਦੇਖੋ ਲਿਖਿਆ ਵੀ ਹੈ ਬੇਟੀ ਬਚਾਓ ਬੇਟੀ ਪੜਾਓ, ਕੰਧਾਂ ਤੇ ਵੀ ਸਲੋਗਨ ਲਿਖੇ ਨੇ। ਅਸੀਂ ਕਹਿੰਦੇ ਆ ਕਿ ਜਿਹੜੇ ਸਲੋਗਨ ਗੌਰਮੈਂਟ ਦਿੰਦੀ ਆ ਉਹਨਾਂ ਨੂੰ ਪਾਲਣਾ ਵੀ ਹੋਣੀ ਸਮਾਜ 'ਚ ਹੋਣੀ ਚਾਹੀਦੀ ਆ। ਕੰਧਾਂ ਦੇ ਉੱਤੇ ਲਿਖ ਦਿਆਂਗੇ ਬੇਟੀ ਬਚਾਓ ਤੇ ਬੇਟੀ ਥੋੜ੍ਹਾ ਬਚਦੀ, ਬੇਟੀਆਂ ਉਹ ਸਾਹਮਣੇ ਬੇਟੀਆਂ ਦੇ ਬੋਰਡ ਲੈ ਗਏ ਅਮਲੀ ਪੱਟ ਕੇ, ਤੇ ਬੇਟੀਆਂ ਨੂੰ ਆਪਾਂ ਕਿਵੇਂ ਬਚਾਵਾਂਗੇ ਦੱਸੋ? ਸੋ ਇਸ ਕਰਕੇ ਸਾਡੀ ਤਾਂ ਇਹੀ ਮੰਗ ਹੈਗੀ ਆ ਕਿ ਇਹੋ ਜਿਹੇ ਜਿਹੜੇ ਗਲਤ ਅਨਸਰ ਨੇ, ਜਿਹੜੇ ਇਹੋ ਜਿਹੇ ਸਮਾਜ ਦੇ ਵਿੱਚ ਆਤੰਕ ਫੈਲਾਉਂਦੇ ਨੇ, ਇਹਨਾਂ ਨੂੰ ਫੜ ਕੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਹੋਰ ਕਿਸੇ ਦੀ ਹਿੰਮਤ ਨਾ ਪਵੇ ਇਹੋ ਜਿਹਾ ਗਲਤ ਕੰਮ ਕਰਨ।
ਕਿਵੇਂ ਦੇਖਦੇ ਜੇ ਪੁਲਿਸ ਦੀ ਕਾਰਗੁਜ਼ਾਰੀ ਨੂੰ ਅਸੀਂ ਗੱਲ ਕਰੀਏ, ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਜੇ ਸ਼ਰੇਆਮ ਦਿਨ ਦਿਹਾੜੇ ਜੋ ਹੁਣ ਦੀ ਸਮੇਂ ਦੇ ਅਸੀਂ ਗੱਲ ਕਰਦੇ, ਹੁਣੇ ਹੁਣੇ ਜਿਹੜਾ ਇਹ ਬੋਰਡ ਪੱਟਣ ਦੀ ਵੀ ਕੋਸ਼ਿਸ਼ ਕਰ ਰਹੇ ਸੀ ਜਿਹੜੇ
ਦੇਖੋ, ਇਸ ਤੋਂ ਵੱਡੀ ਕੀ ਹੋ ਸਕਦੀ ਆ ਵੀ ਆ ਆਪਾਂ ਇੱਥੇ ਖਲੋਤੇ ਆ ਜੀ, ਆ ਖੱਬੇ ਪਾਸੇ ਜਿਹੜੀ ਸਾਰੀ ਥਾਂ ਹੈਗੀ ਆ ਜਾਂ ਬਿਲਡਿੰਗ ਕਹਿ ਲਓ, ਇਹ ਸੈਂਟਰਲ ਜੇਲ੍ਹ ਦੀ ਆ, ਤੇ ਉਹ ਉੱਚੇ ਉੱਚੇ ਸਾਹਮਣੇ ਦੇਖੋ ਉਹਨਾਂ ਦੀ ਚੌਂਕੀ ਵੀ ਬਣੀ ਆ, ਪੋਸਟ ਬਣੀ, ਹਾਂ ਸੰਤਰੀ, ਉਹਦੀ ਚੌਵੀ ਘੰਟੇ ਡਿਊਟੀ ਹੁੰਦੀ ਹੈ ਜੀ।
ਉੱਪਰ ਪੋਸਟ ਹਾਂ, ਉੱਪਰ ਸੰਤਰੀ ਬੈਠਾ ਹੁੰਦਾ।
ਤੇ ਜੇ ਉਹ ਬੋਰਡ ਨਹੀਂ ਬਚਾ ਸਕਦੇ ਤਾਂ ਫਿਰ ਤੀਜੇ ਦਿਨ ਅਖਬਾਰ 'ਚ ਵੀ ਆ ਜਾਂਦਾ ਜੀ ਕੋਈ ਮੋਬਾਈਲ ਸੁੱਟ ਗਿਆ ਜੀ, ਕੋਈ ਨਸ਼ਾ ਸੁੱਟ ਗਿਆ ਜੀ। ਇਹ ਤਾਂ ਇਹ ਕੰਮ ਕਿੱਦਾਂ ਰੁਕੂਗਾ? ਬੋਰਡ ਤਾਂ ਕੋਈ ਆਪਾਂ ਬਚਾ ਨਹੀਂ ਸਕਦੇ ਜੀ, ਠੀਕ ਨਹੀਂ? ਤੇ ਉਹ ਤਾਂ ਬੜਾ ਵੱਡਾ ਕੰਮ ਹੈਗਾ ਉਸ ਤੋਂ। ਚਲੋ ਆਪਣਾ ਅੱਜ ਟੌਪਿਕ ਇਹ ਆ, ਬਟ ਫਿਰ ਵੀ ਆਪਾਂ ਇਹ ਕਵਾਂਗੇ ਵੀ ਕਿ ਉਹਨਾਂ ਨੂੰ ਇੰਨਾ ਖੌਫ ਨਹੀਂ ਵੀ ਨਾਲ ਆਪਣੀ ਜੇਲ੍ਹ ਦੀ ਕੰਧ ਹੈ ਤੇ ਇੱਥੇ ਬੇਖੌਫ ਦਿਨ ਦਿਹਾੜੇ ਪੱਟੀ ਜਾਂਦੇ ਨੇ ਬੋਰਡ ਜੀ।
ਇੱਕ ਵਾਰ ਫਿਰ ਵੀ ਤਸਵੀਰ ਦਿਖਾਵਾਂਗੇ, ਤੁਸੀਂ ਦੇਖ ਸਕਦੇ ਜੀ ਇੱਕ ਇੱਥੇ ਬੇਟੀ ਦਾ ਜਿਹੜਾ ਬੋਰਡ ਲੱਗਾ ਹੋਇਆ। ਇਸ ਤੋਂ ਜਿਹੜਾ ਅੱਗੇ ਇੱਧਰ ਨੂੰ ਅਸੀਂ ਨਿਗਾਹ ਮਾਰਨੇ ਤੋੜ ਤੁਸੀਂ ਦੇਖ ਸਕਦੇ ਸਾਰੇ ਬੋਰਡ ਜਿਹੜੇ ਟੋਟਲ ਜਿਹੜੇ ਚੋਰਾਂ ਦੇ ਵੱਲੋਂ ਜਿਹੜੇ ਪੱਟ ਕੇ ਲਿਜਾਏ ਜਾ ਰਹੇ ਨੇ। ਇੱਥੇ ਜਿਹੜਾ ਲਗਾਤਾਰ ਜਿਹੜੀਆਂ ਚੋਰੀਆਂ ਦਿਨ ਦੇ ਸਮੇਂ ਵਿੱਚ ਜਿਹੜੀਆਂ ਕੀਤੀਆਂ ਜਾ ਰਹੀਆਂ ਹੈਗੀਆਂ ਨੇ। ਤਸਵੀਰ ਤੁਸੀਂ ਦੇਖੋ, ਇੱਕ ਤੁਹਾਨੂੰ ਦਿਖਾਉਣਾ, ਦੇਖੋ ਵੱਡੇ ਅੱਖਰਾਂ 'ਚ ਲਿਖਿਆ ਬੇਟੀ ਬਚਾਓ ਤੇ ਬੇਟੀ ਨੂੰ ਪੜ੍ਹਾਓ। ਇਹ ਬੇਟੀਆਂ ਦੇ ਵਾਸਤੇ ਉਹਨਾਂ ਦੇ ਲਈ ਇਹ ਐਪਰੀਸ਼ੀਏਟ ਕਰਨ ਦੇ ਵਾਸਤੇ ਇਹ ਲਗਾਇਆ ਗਿਆ ਸੀਗਾ, ਜਿਹੜਾ ਰੋਡ ਵੀ ਬਣਾਇਆ ਗਿਆ ਸੀਗਾ। ਇਸ ਚੀਜ਼ ਨਾਲ ਪ੍ਰੇਰਨਾ ਸਰੋਤ ਇਹ ਬੱਚੀਆਂ ਬਣਨ ਤੇ ਹੋਰ ਵੀ ਜਿਹੜੀਆਂ ਬੱਚੀਆਂ ਜਿਹੜੀਆਂ ਨੇ ਇਹਨਾਂ ਨੂੰ ਦੇਖ ਕੇ ਇਹਨਾਂ ਦੇ ਵੱਲ ਜਿਹੜੇ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਨ। ਸਾਡੇ ਨਾਲ ਇੱਕ ਹੋਰ ਇੱਥੇ ਮੌਜੂਦ ਹੈਗੇ ਨੇ ਜਸਵਿੰਦਰ ਜੀ, ਕਿਵੇਂ ਦੇਖਦੇ ਸਾਰੀ ਘਟਨਾ ਨੂੰ ਤੇ ਤੁਹਾਨੂੰ ਕਿਵੇਂ ਪਤਾ ਲੱਗਾ ਹੈ?
ਨਹੀਂ, ਮੈਂ ਤਾਂ ਜੀ ਹੁਣ ਉੱਥੋਂ ਸਟੇਡੀਅਮ ਵੱਲ ਜਾਣ ਲਈ ਉਦੋਂ ਲੰਘ ਰਿਹਾ ਸੀ ਤਾਂ ਮੀਡੀਆ ਪਰਸਨ ਦੇਖੇ ਉੱਥੇ, ਮੇਰੀ ਸਕੂਟਰੀ ਪਿੱਛੇ ਖੜੀ ਹੈ ਤੇ ਤੇ ਉਦੋਂ ਪਤਾ ਲੱਗਾ ਵੀ ਗੱਲ ਕਰ ਰਹੇ ਸੀ ਕੋਈ ਹੁਣੇ ਲੈ ਆਇਆ ਬੱਚ- ਬੰਦਾ, ਦੋ ਬੰਦੇ ਸੀ ਉਹ ਬੋਰਡ ਪੱਟ ਰਹੇ ਸੀ ਤੇ ਮੈਂ ਦੇਖਿਆ ਵੀ ਮੇਰੀ ਆਪਣੀ ਬੇਟੀ ਦਾ ਵੀ ਲੱਗਾ ਹੋਇਆ ਸੀ ਤੇ ਉਹ ਵੀ ਨਹੀਂ ਹੈਗਾ।
ਆਪਣੀ ਖੁਦ ਦੀ ਬੇਟੀ ਦਾ ਵੀ ਇੱਥੇ ਲੱਗਾ ਹੋਇਆ ਸੀਗਾ?
ਹਾਂਜੀ ਹਾਂਜੀ, ਮੇਰੀ ਬੇਟੀ ਦਾ ਲਾਸਟ ਬੋਰਡ ਮੇਰੀ ਬੇਟੀ ਦਾ ਸੀ ਜੀ ਇੱਧਰ, ਉਹਦੀ ਮੇਰੇ ਕੋਲ ਪੁਰਾਣੀਆਂ ਵੀਡੀਓ ਵੀ ਪਈਆਂ ਹੋਈਆਂ।
ਅੱਛਾ। ਹੂੰ ਹੂੰ
ਪਰ ਦੁੱਖ ਲੱਗਾ ਜੀ ਬੜਾ, ਬਹੁਤ ਦੁੱਖ ਲੱਗਾ ਕਿਉਂਕਿ ਇਹ ਸਰਕਾਰ ਲਈ ਤਾਂ ਇੱਕ ਲੋਹੇ ਦੇ ਬੋਰਡ ਹੈ। ਚਲੋ ਉਦੋਂ ਜਦੋਂ ਲਵਾਈ ਸੀ ਉਦੋਂ ਉਹਨਾਂ ਨੇ ਚੰਗਾ ਮਟੀਰੀਅਲ ਵਧੀਆ ਲਵਾਇਆ ਸੀ, ਬਾਹਰੋਂ ਬਣੇ ਸੀ ਜੋ ਮੇਰੇ ਜਾ- ਸੁਣਨ ਚ ਆਇਆ ਸੀ। ਪਰ ਗੱਲ ਹੈ ਸਾਡੀਆਂ ਇਹਨਾਂ ਨਾਲ ਭਾਵਨਾਵਾਂ ਜੁੜੀਆਂ ਲੱਖਾਂ ਕਰੋੜਾਂ ਰੁਪਏ ਦੀਆਂ, ਮੈਨੂੰ ਮੁੱਲ ਹੀ ਨਹੀਂ ਹੈਗਾ ਉਹਨਾਂ ਦਾ। ਪਰ ਇਹ ਭਾਵਨਾਵਾਂ ਜੋ ਦੁੱਖ ਦੀਆਂ ਉਦੋਂ ਦੁੱਖ ਹੁੰਦਾ ਵੀ ਭਾਵਨਾਵਾਂ ਦੁਖਦੀਆਂ, ਕਿਉਂਕਿ ਸਾਰੀਆਂ ਧੀਆਂ ਹੀ ਆਪਣੀਆਂ ਬੋਰਡ ਥੱਲੇ ਰੁਲਦੇ ਪਏ ਆ। ਇਹਨਾਂ ਦਾ ਕੀ ਫਾਇਦਾ ਹੈ? ਜੇ ਆਪਾਂ ਇਹ ਬੋਰਡ ਨਹੀਂ ਬਚਾ ਸਕਦੇ, ਫਿਰ ਇਹਨਾਂ ਨੂੰ ਚਲਾਉਣ ਦਾ ਫਾਇਦਾ ਨਹੀਂ ਹੈਗਾ। ਤੇ ਮੇਰੀ ਸਰਕਾਰ ਅੱਗੇ ਇੱਕੋ ਮੰਗ ਹੈ, ਇੱਕੋ ਬੇਨਤੀ ਹੈ, ਮੰਗ ਤਾਂ ਨਹੀਂ ਕਹਿ ਸਕਦਾ, ਮੰਗ ਤਾਂ ਸਾਡੀ ਕੀ, ਮੈਨੂੰ ਬੇਨਤੀ ਹੈ ਵੀ ਇਹਨਾਂ ਬੋਰਡਾਂ ਨੂੰ ਜਾਂ ਤਾਂ ਤੁਸੀਂ ਸੇਫਟੀ ਪ੍ਰਦਾਨ ਕਰੋ, ਨਹੀਂ ਤਾਂ ਫਿਰ ਇਹ ਧੀਆਂ ਭੈਣਾਂ ਦੇ ਜਿਹੜੇ ਬੋਰਡ ਲੱਗੇ ਨੇ, ਉਹਨਾਂ ਨੂੰ ਬੜੇ ਬੜਿਆਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ, ਇਹਨਾਂ ਨੂੰ ਤੁਸੀਂ ਇਕੱਠੇ ਕਰਾ ਕੇ ਸਟੋਰ 'ਚ ਡੀਸੀ ਦਫ਼ਤਰ ਰੱਖ ਲਓ। ਜਾਂ ਤੀਜੀ ਆਪਸ਼ਨ ਇਹ ਹੈਗੀ ਆ ਵੀ ਜਿਹੜਾ ਤੁਹਾਡੇ ਖਰਚਾ ਹੋਇਆ, ਜਿਨ੍ਹਾਂ ਦਾ ਬੋਰਡ ਹੈ, ਉਹਨਾਂ ਕੋਲ ਖਰਚਾ ਲੈ ਕੇ ਤੇ ਉਹਨਾਂ ਨੂੰ ਸਪੁਰਦ ਕਰ ਦਿਓ, ਹੈਂਡਓਵਰ ਕਰ ਦਿਓ। ਦੂਜੀ ਗੱਲ, ਮੈਂ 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 ਅੱਜ ਮੈਂ ਬੇਟੀ ਨੂੰ ਭੇਜਿਆ ਤੇ ਬੇਟੀ ਨੇ ਮੇਰੀ ਨੇ ਕੈਨੇਡਾ ਹੈ, ਮੈਂ ਆਪਣੀ ਬੇਟੀ ਨੂੰ ਭੇਜਿਆ, ਉਹ ਕਹਿੰਦੀ ਪਾਪਾ ਮੇਰਾ ਪੰਜਾਬ ਆਉਣ ਨੂੰ ਬੜਾ ਦਿਲ ਕਰਦਾ ਹੈ। ਹੁਣ ਉਹ ਇੱਕ ਪਾਸੇ ਭਗਵੰਤ ਮਾਨ ਸਾਹਿਬ ਜੀ ਕਹਿੰਦੇ ਆ ਜੀ ਅਸੀਂ ਬੱਚੇ ਵਾਪਸ ਲੈ ਕੇ ਆਣੇ ਆ। ਜੇ ਹੁਣ ਬੇਟੀ ਨੂੰ ਉੱਥੇ ਉਹ ਬੋਰਡ ਵੇਖਿਆ ਹੈਗਾ ਮੇਰਾ ਬੋਰਡ ਨਹੀਂ ਹੈਗਾ ਉੱਥੇ, ਤੇ ਉਹਦੇ ਦਿਲ ਤੇ ਕੀ ਬੀਤੇਗੀ? ਜੇ ਮੇਰੇ ਤੇ ਬੀਤੀ, ਉਹਨਾਂ ਤੇ ਬੀਤੇਗੀ। ਇਸ ਕਰਕੇ ਸਰਕਾਰ ਨੂੰ ਇਹ ਚਾਹੀਦਾ ਵੀ ਜਾਂ ਤਾਂ ਇਹੋ ਜਿਹੇ ਉਪਰਾਲੇ ਨਾ ਕਰਨ ਜਿਹੜੇ ਲੋਕਾਂ ਦੀਆਂ ਭਾਵਨਾਵਾਂ ਜਿੰਨਾ ਜੁੜੀਆਂ, ਹਰੇਕ ਚੀਜ਼ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ, ਤੇ ਜਾਂ ਫਿਰ ਇਹਨਾਂ ਨੂੰ ਸੇਫਟੀ ਪ੍ਰਦਾਨ ਕਰਨ।
ਬੇਟੀ ਕਿਹੜੀ ਗੇਮ ਦੇ ਵਿੱਚ ਸੀ?
ਮੇਰੀ ਬੇਟੀ ਬੈਡਮਿੰਟਨ ਸੀ ਜੀ, ਲਗਾਤਾਰ ਪੰਜ ਛੇ ਸਾਲ ਉਹ ਪੰਜਾਬ ਚੈਂਪੀਅਨ ਰਹੀ ਹੈ, ਨੈਸ਼ਨਲ ਪਲੇਅਰ ਹੈ। ਹਾਂਜੀ, ਤੇ ਬਹੁਤ ਕੱਲੀ ਫਿਰੋਜ਼ਪੁਰ ਦੀ ਪਲੇਅਰ ਹੈ ਜਿਹੜੀ ਜਿਹੜੀ ਓਪਨ ਚ ਉਹ ਨੈਸ਼ਨਲ ਮੈਡਲਿਸਟ, ਸਟੇਟ ਮੈਡਲਿਸਟ ਹੈ ਤੇ ਨੈਸ਼ਨਲ ਪਲੇਅਰ ਹੈ।
ਸਾਡੇ ਨਾਲ ਹੋਰ ਵੀ ਇੱਥੇ ਮੌਜੂਦ ਹੈਗੇ ਨੇ ਵੀਰ ਜੀ। ਵੀਰੇ, ਕਿਵੇਂ ਦੇਖਦੇ ਜੇ ਆਪਾਂ ਇਹ ਗੱਲ ਕਰੀਏ ਪੰਜਾਬ ਪੁਲਿਸ ਦੇ ਜਿਹੜਾ, ਕਿਉਂਕਿ ਹੁਣ ਚੱਪੇ ਚੱਪੇ ਤੇ ਪੁਲਿਸ ਤਾਇਨਾਤ ਵੀ ਹੈਗੀ, ਇਲੈਕਸ਼ਨਾਂ ਕਰਕੇ ਹੈਗਾ, ਫਿਰ ਵੀ ਚੋਰੀਆਂ ਜਿਹੜੀਆਂ ਹੋ ਰਹੀਆਂ ਨੇ?
ਅਸਲ 'ਚ ਭਾਜੀ ਇਹ ਨਾ ਜਿੰਨਾ ਮਰਜ਼ੀ ਜ਼ੋਰ ਲਗਾ ਲੈਣ, ਜਿਹੜੇ ਸ਼ਰਾਰਤੀ ਅਨਸਰ ਹੈ ਇਹ ਕੋਈ ਨਾ ਕੁਝ ਕਰ ਹੀ ਲੈਂਦੇ ਆ। ਠੀਕ ਹੈ, ਇਹ ਤਾਂ ਪੁਲਿਸ ਨੂੰ ਸਖਤੀ ਨਾਲ ਚਾਹੀਦਾ ਕਿ ਇਹਨਾਂ ਨੂੰ ਬਾਹਰ ਹੀ ਨਾ ਕੱਢਣ, ਕਿਉਂਕਿ ਜਦੋਂ ਇਹ ਕੋਈ ਵਾਰਦਾਤ ਕਰਦੇ ਆ, ਜਾਂਦੇ ਆ, ਫਿਰ ਬਾਹਰ ਆ ਜਾਂਦੇ ਆ। ਤੇ ਪੁਲਿਸ ਨੂੰ ਕੋਈ ਕਾਨੂੰਨ ਹੀ ਐਸਾ ਕਰਨਾ ਚਾਹੀਦਾ, ਜਿਹੜੇ ਇਦਾਂ ਦੀ ਚੋਰੀ ਕਰਦੇ ਆ ਉਹਨਾਂ ਨੂੰ ਕਿਸੇ ਤਰੀਕੇ ਅੰਦਰ ਹੀ ਰੱਖਣ ਜਾਂ ਉਹਨਾਂ ਨੂੰ ਸੁਧਾਰ ਕੇ ਹੀ ਬਾਹਰ ਭੇਜਣ। ਤੇ ਸਭ ਤੋਂ ਵੱਡੀ ਗੱਲ ਹੈ ਰੁਜ਼ਗਾਰ ਦੀ ਕਮੀ। ਰੁਜ਼ਗਾਰ ਹੋਣਗੇ ਤਾਂ ਬੱਚੇ ਇਸ ਪਾਸੇ ਨਹੀਂ ਜਾਣਗੇ। ਠੀਕ ਹੈ, ਇੱਕ ਨਸ਼ਾ ਤੇ ਇੱਕ ਰੁਜ਼ਗਾਰ ਦੀ ਕਮੀ ਇਹੋ ਜਿਹੀ ਚੀਜ਼ਾਂ ਨੂੰ ਬੜਾਵਾ ਦਿੰਦੀ ਹੈ।
ਇਹ ਸਨ ਸ਼ਹਿਰ ਨਿਵਾਸੀ ਸੀ ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਇਹ ਬੋਰਡ ਜਿਹੜੇ ਨੇ ਲਗਾਤਾਰ ਜਿਹੜੇ ਨੇ ਚੋਰੀ ਜਿਹੜੇ ਹੋ ਰਹੇ, ਉਹਦੇ ਤੇ ਪੁਲਿਸ ਨੂੰ ਵੀ ਚਾਹੀਦਾ ਹੈ ਕਿ ਇਸ ਵੱਲ ਜਿਹੜਾ ਖਾਸ ਤੌਰ ਤੇ ਧਿਆਨ ਦੇਵੇ। ਸਾਡੇ ਨਾਲ ਜਿਹੜੇ ਇੱਕ ਸ਼ਖਸ ਸੀਗੇ ਜਸਵਿੰਦਰ ਸਿੰਘ, ਜਿਨ੍ਹਾਂ ਦੀ ਖੁਦ ਦੀ ਬੇਟੀ ਦਾ ਵੀ ਇੱਥੇ ਬੋਰਡ ਲੱਗਾ ਹੋਇਆ ਸੀ, ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਬੇਟੀ ਇਸ ਸਮੇਂ ਕੈਨੇਡਾ ਦੇ ਵਿੱਚ ਹੈਗੀ, ਪਰ ਲੇਕਿਨ ਬੇਟੀ ਵੱਲੋਂ ਕਿਹਾ ਜਾ ਰਿਹਾ ਸੀ ਕਿ ਵਾਪਸ ਮੈਂ ਪੰਜਾਬ ਆਉਣਾ, ਪਰ ਇਹ ਹਾਲਾਤ ਦੇਖ ਕੇ ਕਹਿੰਦੇ ਕਿ ਸਾਡਾ ਦਿਲ ਨਹੀਂ ਕਰਦਾ ਕਿ ਬੇਟੀਆਂ ਨੂੰ ਵਾਪਸ ਲਿਆਵਾਂ। ਇੱਕ ਵਾਰ ਤਸਵੀਰ ਫੇਰ ਦਿਖਾਵਾਂਗਾ, ਤੁਸੀਂ ਦੇਖ ਸਕਦੇ ਕੇਂਦਰੀ ਜੇਲ੍ਹ ਜਿਹੜੀ ਮੇਨ ਜਿਹੜੇ ਗੱਲ ਕੇਂਦਰੀ ਜੇਲ੍ਹ ਦੇ ਬਿਲਕੁਲ ਨਾਲ ਹੈਗਾ, ਉੱਪਰ ਜਿਹੜੇ ਇੱਥੇ ਸਿਕਿਉਰਿਟੀ ਵੀ ਲਗਾਤਾਰ ਉੱਪਰ ਜਿਹੜਾ ਉੱਪਰ ਵੀ ਸੰਤਰੀ ਬੈਠਾ ਹੁੰਦਾ, ਨੀਚੇ ਜੇ ਅਸੀਂ ਗੱਲ ਕਰੀਏ ਤਾਂ ਰੋਡ ਦੇ ਉੱਪਰ ਵੀ ਜਿਹੜਾ ਇੱਥੇ ਜਿਹੜਾ ਸਿਕਿਉਰਿਟੀ ਜਿਹੜੀ ਤਾਇਨਾਤ ਪੰਜਾਬ ਦੇ ਵਿੱਚ ਆਪਣਾ ਜੇਲ੍ਹਾਂ ਦੇ ਵਿੱਚ ਜਿਹੜਾ ਹੁੰਦਾ, ਜੇਲ੍ਹ ਪੁਲਿਸ ਦੀ ਜਿਹੜੀ ਸਿਕਿਉਰਿਟੀ ਜਿਹੜੀ ਉਹ ਵੀ ਇੱਥੇ ਲਗਾਤਾਰ ਜਿਹੜੀ ਮੌਜੂਦ ਹੁੰਦੀ ਹੈ। ਉਹਨਾਂ ਦੇ ਮੌਜੂਦ ਹੁੰਦਿਆਂ ਫਿਰ ਵੀ ਜਿਹੜਾ ਇਹ ਸ਼ਰੇਆਮ ਦਿਨ ਦਿਹਾੜੇ ਜਿਹੜੇ ਇੱਥੇ ਜਿਹੜੀਆਂ ਚੋਰੀਆਂ ਹੋ ਰਹੀਆਂ, ਇਹਨਾਂ ਦੇ ਬੇਟੀਆਂ ਦੇ ਜਿਹੜੇ ਫਲੈਕਸ ਲਾ ਕੇ ਚੋਰਾਂ ਦੇ ਵੱਲੋਂ ਇਹਨੂੰ ਆਪਣੇ ਨਸ਼ੇ ਦੀ ਪੂਰਤੀ ਦੇ ਲਈ ਇਹਨਾਂ ਨੂੰ ਪੱਟ ਕੇ ਜਿਹੜਾ ਕੀਤਾ ਜਾਂਦਾ। ਇੱਕ ਵਾਰ ਤਸਵੀਰ ਤੁਹਾਨੂੰ ਵੀ ਦਿਖਾ ਰਹੇ ਹਾਂ ਜਿਹੜੀ ਤੁਸੀਂ ਦੇਖ ਸਕਦੇ ਜੇਲ੍ਹ ਦੀਆਂ ਤਸਵੀਰਾਂ ਹੈਗੀਆਂ ਨੇ, ਜਿੱਥੇ ਬੋਰਡ ਪੱਟ ਪੱਟ ਕੇ ਜਿੱਥੋਂ ਲਿਜਾਂਦੇ ਨੇ ਤਾਂ ਆਵਾਜਾਈ ਵੀ ਕਾਫੀ ਹੈ। ਤੁਸੀਂ ਦੇਖ ਸਕਦੇ ਜੇ ਬੋਰਡ ਜਿਹੜਾ ਵੀ ਇੱਧਰ ਵੀ ਦਿਖਾਉਣ ਦੀ ਵੀ ਕੋਸ਼ਿਸ਼ ਕਰਾਂਗਾ। ਬੋਰਡ ਤੁਸੀਂ ਦੇਖ ਸਕਦੇ, ਬਹੁਤ ਵਧੀਆ ਜਿਹੜਾ ਬੋਰਡ ਬਣਾਇਆ ਹੋਇਆ, ਪਰ ਲੇਕਿਨ ਜਿਹੜਾ ਚੋਰਾਂ ਨੂੰ ਸਿਰਫ ਆਪਣਾ ਲੋਹੇ ਦਾ ਜਿਹੜਾ ਸਕੰਜਾ ਜਿਹੜਾ ਉਹਨੂੰ ਪੱਟ ਕੇ ਲਿਜਾਇਆ ਜਾਂਦਾ ਸਿਰਫ ਆਪਣੀ ਨਸ਼ੇ ਦੀ ਪੂਰਤੀ ਲਈ। ਬਾਕੀ ਲੇਕਿਨ ਇੱਥੇ ਜਿਹੜਾ ਕਿ ਪੰਜਾਬ ਪੁਲਿਸ ਨੂੰ ਤੇ ਪ੍ਰਸ਼ਾਸਨ ਨੂੰ ਚਾਹੀਦਾ ਹੈਗਾ ਹੈ ਕਿ ਸਖਤ ਤੋਂ ਸਖਤ ਜਿਹੜਾ ਹੈ ਕਿ ਇੱਥੇ ਪਹਿਰਾ ਵੀ ਦਿੱਤਾ ਜਾਵੇ। ਜਿਹੜਾ ਪੁਲਿਸ ਦੇ ਵੱਲੋਂ ਜਿਹੜਾ ਚੱਪੇ ਚੱਪੇ ਤੇ ਚਾਹੇ ਨਿਗਰਾਨੀ ਦੱਸਿਆ ਜਾ ਰਿਹਾ ਹੈਗਾ ਕਿ ਇਲੈਕਸ਼ਨਾਂ ਦੇ ਕਰਕੇ ਕੀਤਾ, ਪਰ ਲੇਕਿਨ ਕਿਸੇ ਤਰ੍ਹਾਂ ਦਾ ਪੁਲਿਸ ਦਾ ਖੌਫ ਨਹੀਂ ਹੈਗਾ। ਬਾਕੀ ਦੇਖਣਾ ਹੋਵੇਗਾ ਕਿ ਕਿੰਨਾ ਕੁ ਜਿਹੜਾ ਇਹਨਾਂ ਚੋਰਾਂ ਤੇ ਸ਼ਿਕੰਜਾ ਕੱਸਿਆ ਜਾਂਦਾ ਹੈ ਜਾਂ ਇਸੇ ਤਰ੍ਹਾਂ ਸ਼ਰੇਆਮ ਜਿਹੜੀਆਂ ਫਿਰੋਜ਼ਪੁਰ ਦੇ ਵਿੱਚ ਚੋਰੀਆਂ ਹੁੰਦੀਆਂ ਰਹਿਣਗੀਆਂ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sky News Punjab, ਫਿਰੋਜ਼ਪੁਰ।